ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਨੀਲੀਆਂ ਬੂਰੀਆਂ ਝੋਟੀਆਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ।
ਕੋਈ ਗੱਲ ਨਹੀਂ। ਹਾਂਜੀ,
ਤਾਂ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ। ਚੰਗੀ ਵਹਿੜ ਆ ਵੀਰ ਕੋਲੇ, ਤਾਂ ਤਿੰਨ ਝੋਟੀਆਂ ਸੂਈਆਂ ਨੇ ਵੀਰਿਓ, ਤਾਂ ਵੀਡੀਓ ਐਂਡ ਤਾਈਂ ਵੇਖਿਓ। ਤਾਂ ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰ, ਤੂੰ ਸੁਣਾ ਫਿਰ।
ਵਧੀਆ ਵੀਰੇ, ਨਾਂ ਦੱਸੀ ਆਪਣਾ।
ਨਾਮ ਆਪਣਾ ਜੋਬਨ ਜੀ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ,
ਫੋਨ ਨੰਬਰ ਇਕਾਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਤਾਂ ਵੀਰੇ ਨੀਲੀਆਂ ਬੂਰੀਆਂ ਝੋਟੀਆਂ ਤਾਜ਼ੀਆਂ ਸੂਈਆਂ, ਐ ਕਲਾਵੇ ਕਲੂਵੇ ਪਾਏ ਆ ਝੋਟੀਆਂ ਪੂਰੀਆਂ ਵੀਰੇ, ਹਨਾ?
ਮੈਂ ਕਹਿੰਦਾ ਵੀਰ ਜੀ ਸਿਰਾ ਹੀ ਲੈਂਦਾ ਵੇਲੋ ਭਾਵੇਂ ਦੀਵਾਲੀ ਦੇ ਆਫਰ। ਹਾਂਜੀ, ਬਹੁਤ ਚੰਗੀ, ਛੇ ਸੱਤ ਦਿਨ ਹੋਏ ਸੂਈ ਨੂੰ ਝੋਟੀ ਨੂੰ। ਬਾਕੀ ਨੌ ਦਸ ਕਿਲੋ ਦੁੱਧ ਹੈ, ਧਾਰਾਂ ਧੂਰਾਂ ਮਾਰ ਕੇ ਵਿਖਾ ਦਾਂਗੇ ਸਭ ਕੁਝ।
ਛੇ ਤਾਜ਼ੀਆਂ ਸੂਈਆਂ ਹਨਾ।
ਹਾਂਜੀ ਹਾਂਜੀ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਐਂਡ ਤਾਈਂ ਵੀਡੀਓ ਵੇਖਿਓ, ਰੇਟ ਵੀਰ ਦਾ ਹਰ ਵੀਡੀਓ 'ਚ ਜਾਇਜ਼ ਹੁੰਦਾ, ਨੋਰਮਲ ਹੁੰਦੇ।
ਮੈਂ ਕਹਿੰਦਾ ਰੇਟ ਜਿਹੜੇ ਕਰ ਦਈਦੇ ਆ ਨਾ ਭਾਈ, ਮੈਨੂੰ ਆਪਣੇ ਮਾਲ 'ਚ ਖਲੋਤੇ ਫੋਨ ਬੰਦ ਕਰਕੇ ਸੌਣਾ ਪੈਂਦਾ ਵਾ ਕਈ ਵਾਰੀ।
ਬਿਲਕੁਲ ਬਿਲਕੁਲ, ਰੇਟ ਜਾਇਜ਼ ਆ ਜੀ।
ਹਾਂਜੀ ਹਾਂਜੀ। ਰੇਟ ਜਾਇਜ਼ ਹੀ ਕਰ।
ਤਾਂ ਵੀਰੇ ਆਹ ਸੂਈ ਹੋਈ ਹੈ ਹਨਾ, ਤੇ ਪੰਜ ਸੱਤ ਦਿਨ ਦੀ ਸੂਈ ਆ।
ਹਾਂਜੀ ਹਾਂਜੀ। ਹਾਂਜੀ, ਇੰਨਾ ਕੁ ਦਿਨ ਹੀ ਹੋਏ ਸੂਈ ਨੂੰ, ਯਾਨੀ ਕਿ ਦੁੱਧ ਜਿਹੜਾ ਪੱਕਾ ਕੰਡੇ ਵਾਲਾ ਦਸ ਕਿਲੋ ਆਪਾਂ ਨੌ ਦੱਸਾਂਗੇ।
ਖੋਲੋ ਵੀਰੇ, ਤੋਰਾ ਵਿਖਾਈਏ। ਤਾਂ ਵੀਰੇ ਦੁੱਧ ਫਿਰ ਕਿੱਦਾਂ, ਵੱਡੀ ਝੋਟੀ ਆ, ਦੁੱਧ ਕਰ ਜੂ ਫਿਰ ਹੋਰ?
ਦੁੱਧ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਚਵਾਊਗੀ। ਬਾਕੀ ਕਿਸੇ ਦੀ ਸੇਵਾ ਤੇ ਡਿਪੈਂਡ ਆ ਭਾਜੀ, ਜੇ ਕੋ ਪਾ ਦੇਗਾ ਫਿਰ ਇਹ ਤੋਂ ਵੱਧ ਜੇਗੀ, ਜੇ ਕੋ ਨਾ ਪਾਏਗਾ ਫਿਰ ਘਟ ਜੇਗੀ।
ਠੀਕ ਹੈ ਜੀ, ਆ ਹਜੇ ਤਾਂ ਬਿਲਕੁਲ ਬਿਲਕੁਲ ਕਰ ਜੂ, ਬਿਲਕੁਲ ਬਿਲਕੁਲ ਦੁੱਧ ਸੇਵਾ ਦਾ ਵੀਰਿਓ।
ਹਾਂ, ਸਹੀ ਗੱਲ। ਆਪਾਂ ਭਾਜੀ ਐਵੇਂ ਥਾਪੀਆਂ ਮਾਰੀ ਜਾਈਏ ਉੱਤੇ ਪੰਦਰਾਂ ਕਿਲੋ ਦੱਸ ਦਈਏ।
ਤਾਂ ਵੇਖਿਓ ਐ ਚਮਕਾ ਮਾਰਦੀ ਆ। ਤਾਂ ਬੂਰੀ ਆ ਗਈ ਵੀਰਿਓ, ਲੇਵਾ ਚੈੱਕ ਕਰ ਲਿਓ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਪਲੀ ਜੁੜੀ ਆ ਵੀਰਿਓ। ਤਾਂ ਤਿਲਾਂ ਵਾਲੀ ਬੂਰੀ ਆ ਗਈ ਆ, ਐ ਕਲਾਵੇ ਕਲੂਵੇ ਥੱਲਿਓਂ ਪਾਏ ਲੇਵੇ ਵਾਲੇ, ਬਹੁਤ ਚੰਗੀ ਆ ਵੀਰੇ। ਜਾਂਦੇ ਜਾਂਦੇ ਹੋ, ਕਿਆ ਬਾਤ ਆ ਜੀ, ਕਮਾ ਲਓ ਵੀਰ ਜੀ। ਐ ਥਣ ਬਹੁਤ ਵਧੀਆ ਵੀਰੇ, ਪਿਆਰੇ ਗਿੱਠ ਗਿੱਠ ਤੇ ਨੁੱਕਰਾਂ ਦੇ ਥਣ ਲੱਗੇ ਆ। ਤਾਂ ਐ ਸਿਰ ਤੋਂ ਲੈ ਕੇ ਵੀਰੇ ਪੂਛ ਤਾਈਂ ਚਮਕਾ ਮਾਰਦੀ ਆ, ਬੂਰੀ ਆ ਗਈ ਆ ਪਿਓਰ। ਚੈੱਕ ਕਰ ਲਿਓ ਕੁਆਲਿਟੀ, ਕਿਆ ਬਾਤ ਹੈ ਜੀ। ਵੇ ਚਵਾ ਚੂ ਕਿਵੇਂ ਦਾ?
ਮੈਂ ਕਹਿੰਦਾ ਬਹੁਤ ਵਧੀਆ ਧਾਰ ਲਓ।
ਉਹਦਾ ਲੇਵਾ ਹੀ ਦੱਸੀ ਜਾਂਦਾ ਵੀਰੇ ਚਵਾ ਤਾਂ ਹਨਾ।
ਹਾਂਜੀ ਹਾਂਜੀ।
ਤਾਂ ਪਲੀ ਜੁੜੀ ਆ ਵੀਰੇ ਫੁੱਲ।
ਹਾਂਜੀ ਹਾਂਜੀ। ਬਾਕੀ ਜਵਾਬ ਪਸਮਾ ਦੀ ਭਾਜੀ ਆਪਣੀ ਗਰੰਟੀ ਹੋਏਗੀ ਜਿੱਥੇ ਵੀ ਘਲਾਵਾਂਗੇ, ਠੀਕ ਹੈ ਨਾ? ਬਾਕੀ ਇੱਕ ਗੱਲ ਹੋਰ ਵੀਰਾਂ ਨੂੰ, ਜਿਹੜਾ ਇੱਥੇ ਆ ਜਾਏਗਾ ਉਹਨੂੰ ਇੱਕ ਹਜ਼ਾਰ ਰੁਪਈਆ ਹੋਰ ਲੈਸ ਕਰ ਦਾਂਗੇ।
ਬਿਲਕੁਲ ਬਿਲਕੁਲ, ਵੀ ਜਿਹੜਾ ਜਿੱਥੇ ਚੱਲ ਕੇ ਆਵੇ ਆਪ ਨੂੰ ਵੀ ਖੁਸ਼ੀ ਹੁੰਦੀ ਆ, ਕਿਉਂਕਿ ਸਾਡਾ ਪਸ਼ੂ ਸਾਫ ਸੁਥਰਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸਾਫ ਸੁਥਰਾ ਫਿਰ।
ਤਾਂ ਗਾਹਕ ਨੂੰ ਹੁੰਦੀ ਆ ਵੀ ਗਾਹਕ ਚੱਲ ਕੇ ਆਵੇ ਤਾਂ ਵੀਰੇ ਮਾਨ ਸਤਿਕਾਰ ਵੀਰ ਕਹਿੰਦਾ ਪੂਰਾ ਹੋਊਗਾ, ਕੋਈ ਵੀਰ ਦੂਰੋਂ ਚੱਲ ਕੇ ਆਊਗਾ ਮੋੜਦੇ ਨਹੀਂ ਕਿਸੇ ਨੂੰ।
ਹਾਂਜੀ ਹਾਂਜੀ। ਮੈਂ ਕਹਿੰਦਾ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਬਾਕੀ ਵੀਰਿਓ ਕਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ, ਤਿਲਾਂ ਵਾਲੀ ਬੂਰੀ ਲੈਣੀ ਆ ਹੈਂ।
ਬੂਰੀ ਲੱਭਦੀ ਨਹੀਂ, ਮਤਲਬ ਆਪਾਂ ਨੂੰ ਰੱਬ ਸੋਭੀ ਕਿਤੇ ਸਾਲ ਡੇਢ ਬਾਅਦ ਹੀ ਲੱਭੀ ਹੈ।
ਬਿਲਕੁਲ ਵੀਰੇ, ਬਹੁਤ ਘੱਟ ਪਸ਼ੂ ਇਹ ਜਿਹਾ ਵੇਖਣ ਨੂੰ ਮਿਲਦਾ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ, ਦੋਵੇਂ ਬੂਰੀਆਂ।
ਤਾਂ ਵੀਰੇ ਮੁੱਲ?
ਭਾਜੀ ਮੁੱਲ ਕਰਨ ਨੂੰ ਜੀ ਕਰਦਾ ਝੋਟੀ ਦਾ ਇੱਕ ਵੀਹ, ਇੱਕ ਪੰਦਰਾਂ ਹੀ ਮੰਗ ਲਈਏ ਨਾ ਤਦ ਵੀ ਵਿਕਦੀ ਹੈ।
ਬਿਲਕੁਲ, ਕੋਈ ਸ਼ੱਕ ਨਹੀਂ,
ਪਰ ਜਿਹੜਾ ਮੁੱਲ ਕਰ ਦੇਣਾ ਨਾ ਆਪਾਂ, ਤੁਸੀਂ ਆਪ ਹੈਰਾਨ ਹੋਏ ਨਾ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਲਿਆਂਦੀਆਂ।
ਨਹੀਂ ਬਿਲਕੁਲ ਹੈ
ਹਾਂਜੀ, ਮੁੱਲ ਝੋਟੀ ਦਾ ਭਾਵੇਂ ਇੱਕ ਦਸ, ਇੱਕ ਪੰਜ ਕਰ ਲਈਏ, ਲੱਖ ਦੀ ਦੇ ਦਈਏ ਪੂਰੇ।
ਪੂਰੇ ਲੱਖ ਦੀ।
ਹਾਂਜੀ।
ਕਿਆ ਬਾਤ ਹੈ, ਛੋਟ ਛਪਾ ਹੋ ਜੂ ਵੀਰੇ।
ਵੀਰ ਨੱਬੇ ਹਜ਼ਾਰ ਦੀ ਦੇ ਦਾਂਗੇ।
ਕੀ ਬਾਤ ਹੈ।
ਗੋਲਟੀ ਆ ਵੇਖ ਲਓ, ਆਪਣਾ ਵੀਰ ਇਹ ਮੁੰਡਾ ਸਿੰਘ ਬਣਾਉਂਦਾ ਆਪਣੇ
ਠੀਕ ਹੈ ਜੀ।
ਦੀਵਾਲੀ ਬੰਪਰ ਕਰਦੇ ਯਾਰ, ਕਰਦੇ
ਦਾ।
ਆਹ ਕਰ ਦਿਓ, ਕਰ ਦਿਓ।
ਕਰਦੇ ਦੀਵਾਲੀ ਬੰਪਰ
ਦੋ ਹਜ਼ਾਰ
ਦਸ ਦੋ ਤੁਸੀਂ ਤਿੰਨ ਹਜ਼ਾਰ ਛੋਟ ਕਰ ਦਾਂਗੇ ਨੱਬੇ ਚ,
ਕਰਦੇ, ਦੀਵਾਲੀ ਬੰਪਰ
ਨੱਬੇ ਜੋ ਤਿੰਨ।
ਨੱਬੇ ਚ ਤਿੰਨ ਛੱਡ ਦਾਂਗੇ।
ਕੀ ਬਾਤ ਹੈ, ਸਤਾਸੀ ਹਜ਼ਾਰ ਦੀ।
ਜਾਂ ਭਾਵੇਂ ਵੇਚਣ ਵਾਲਾ ਲੈ ਜੇ ਕੋਈ ਤੇ ਭਾਵੇਂ ਘਰ ਰੱਖਣ ਵਾਲਾ ਲੈ ਜੇ ਝੋਟੀ।
ਤੇ ਵੇਖੋ ਵੀਰਿਓ, ਸਤਾਸੀ ਦੀ ਹੋ ਜੂ। ਬਾਕੀ ਫੋਨ ਜ਼ਰੂਰ ਵੀਰ ਨੂੰ ਲਾ ਲਿਓ।
ਹਾਂਜੀ,
ਐ ਨਾੜਾ ਨੂੜਾ ਚੈੱਕ ਕਰ ਲਓ ਬਹਾਨੇ ਤੇ। ਬਹੁਤ ਸੋਹਣੀ ਝੋਟੀ ਆ ਵੀਰੇ, ਭਲੀ ਜੁੜੀ, ਕੋਈ ਸ਼ੱਕ ਨਹੀਂ। ਤਾਂ ਬੱਚਾ ਇਹਨੇ ਕਾਲਾ ਪਾ ਲਿਆ ਉਦਾਂ ਹਨਾ, ਕੱਟਾ ਗਿਆ।
ਇਹਨੇ ਕਾਲਾ ਦਿੱਤਾ ਭਾਜੀ। ਹਾਂਜੀ ਹਾਂਜੀ, ਕੱਟਾ।
ਠੀਕ ਹੈ ਜੀ। ਗਾੜੀ ਇਹ ਵੀ ਸੂਈ, ਇਹ ਵੀ
ਇਹ ਭਾਜੀ ਰਾਤੀ ਸ਼ਾਮੀ ਸੂਈ ਹੈ, ਇਹਨੇ ਕੱਟੀ ਦਿੱਤੀ ਹੈ ਮਗਰ ਨੀਲੀ ਰਾਵੀ ਦੀ, ਆਪ ਵੀ ਬੂਰੀ ਨੀਲੀ ਰਾਵੀ ਹੈ।
ਬੂਰੀ ਨੀਲੀ। ਬੱਚੇ ਦਾ ਮੂੰਹ ਐਨ ਕਰਿਓ।
ਹਾਂਜੀ ਹਾਂਜੀ, ਆ ਵੇਖ ਲਓ,
ਕੀ ਬਾਤ ਹੈ ਜੀ।
ਕੱਟੀ ਹੈ ਵੀ।
ਕੱਟੀ ਦਿੱਤੀ ਆ, ਵੇਖ ਲਓ ਇਹ ਗੱਲਾਂ ਇਹਨਾਂ ਨੂੰ।
ਵੇਖੋ ਵੀਰਿਓ, ਐ ਅੱਖ ਤਾਂ ਹੀ ਹਨਾ ਵੀਰੇ, ਕੁਆਲਿਟੀ ਪੂਰੀ।
ਹਾਂਜੀ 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 ਹਾਂਜੀ,
ਤਾਂ ਵੇਖੋ ਵੀਰਿਓ, ਇਹ ਵੀ ਬੂਰੀ ਨੀਲੀ ਆ ਗਈ ਮੈਂ ਸੂਈ।
ਬਹੁਤ ਚੰਗੀ ਥਾਂ ਤੋਂ ਬਹੁਤ ਵਧੀਆ ਜੁਗਾੜ ਲੱਗਾ।
ਖੋਲੋ ਵੀਰ ਜੀ। ਥਣ ਬੜਾ ਪਿਆਰਾ ਲੱਗਿਆ ਹਨਾ ਚਵਾਈ ਵਾਲਾ। ਤਾਂ ਵੇਖੋ ਵੀਰਿਓ, ਮਗਰ ਵੀ ਕੱਟੀ ਹੈਗੀ ਚੰਗੇ ਸੀਮਨ ਦੀ, ਤਾਂ ਆਪ ਵੀ ਬਹੁਤ ਚੰਗੀ ਆ।
ਹਾਂਜੀ ਹਾਂਜੀ,
ਐ ਚੈੱਕ ਕਰ ਲਓ ਕੁਆਲਿਟੀ।
ਆਹ ਵੇਖ ਲਓ, ਕੱਟੀ ਵਿਖਾਓ ਮਗਰ, ਵੇਖੋ ਹੁਣ।
ਕੀ ਬਾਤ ਆ, ਬਹੁਤ ਸੋਹਣੇ ਸੀਮਨ ਦਾ ਬੱਚਾ ਪਾਇਆ ਇਹਨੇ। ਤਾਂ ਵੇਖੋ ਵੀਰੇ, ਲੇਵਾ ਚੈੱਕ ਕਰ ਲਿਓ। ਐ ਲੇਵੇ ਦਾ ਪਰਸ ਬੂਸ ਬਹੁਤ ਖੁੱਲਾ ਵੀਰੇ। ਸਿੰਗਲ ਹੱਡੀ ਆ ਗਈ ਮੈਂ ਵੀਰਿਓ, ਇਹ ਵੀ ਤਿਲਾਂ ਵਾਲੀ ਆ ਗਈ ਜੀ, ਉਹ ਬੂਰੀ ਨੀਲੀ। ਲਿਆਓ ਜੀ। ਕੀ ਬਾਤ। ਵੇਖੋ ਵੀਰਿਓ, ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਿਓ। ਥਣ ਥੁਣ ਐਨ ਚੰਗਾ ਲੱਗਿਆ। ਚਵਾ ਚੂ ਕਿਵੇਂ ਦਾ ਵੀਰ ਜੀ?
ਮੈਂ ਕਹਿੰਦਾ ਬਹੁਤ ਵਧੀਆ, ਹੱਥ ਵੀ ਲਾਉਣ ਦੀ ਨੀ ਲੋੜ ਪਊਗੀ। ਹੋਰ ਦੱਸੋ।
ਐ ਚੰਗਾ ਡਾਢਾ ਚਵਾ ਲੱਗਿਆ।
ਹਾਂਜੀ ਯਾਰ, ਚੋ ਕੇ ਲੈ ਜੇ ਕੋਈ, ਸੂਈਆਂ ਨੇ ਕਿਹੜੀ ਸੂਣ ਵਾਲੀ, ਐਵੇਂ ਗਰੰਟੀ ਦੇਈ ਜਾਈਏ, ਕੋਈ ਫਾਇਦਾ ਵਾ ਹਨਾ?
ਥਣ ਬੜਾ ਸਪੈਸ਼ਲ ਲੱਗਿਆ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਬਹੁਤ ਵਧੀਆ ਤਿਲਾਂ ਵਾਲੀ ਹੈ, ਵੇਖ ਲਓ ਭਾਵੇਂ ਦੁੱਧ ਵਾਲੀਆਂ ਮਈਆਂ ਦੋਵੇਂ।
ਤਾਂ ਵੇਖੋ ਵੀਰਿਓ, ਥਣ ਥੁਣ ਐ ਚੰਗਾ ਸਪੈਸ਼ਲ ਲੱਗਿਆ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਤਾਂ ਵੇਖੋ ਵੀਰਿਓ, ਲਾਗੇ ਤੋਂ ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਿਓ। ਚਵਾ ਵੀਰ ਕਹਿੰਦਾ ਇੱਕ ਨੰਬਰ ਲੱਗਿਆ ਜੀ ਇਹਦਾ।
ਭਾਜੀ, ਮੈਂ ਕਹਿੰਦਾ ਕੋਈ ਇਦਾਂ ਵੀ ਲੱਦ ਕੇ ਲੈ ਜਾਏਗਾ ਨਾ ਘਰ ਜਾ ਕੇ ਵੀ ਚੋਲੇ, ਤੇ ਮੈਂ ਕਹਿੰਦਾ ਕੋਈ ਵੀ ਗੱਲ ਹੋਏਗੀ ਨਾ ਤੇ ਫੇਰ ਵੀ ਆਪਾਂ ਜ਼ਿੰਮੇਵਾਰ, ਜਿਹੜੀ ਗੱਲ ਕਹਿ ਦਾਂਗੇ ਉਹ ਗੱਲ ਹੋਏਗੀ।
ਹਾਂਜੀ, ਕੀ ਬਾਤ ਹੈ ਜੀ। ਬਿਲਕੁਲ ਵੀਰੇ, ਤਾਂ ਚੈੱਕ ਕਰ ਲਿਓ ਵੀਰੇ।
ਮੈਂ ਕਹਿੰਦਾ ਚੋਣ ਵਾਲੋ ਕਾਹਦੀ ਹੋਏਗੀ, ਤਿੰਨਾਂ ਮਈਆਂ ਚੌਂ ਡੰਗਰਾਂ ਨੂੰ ਵਾਲੋ ਕਾਹਦੀ ਚੋਣ ਹੋਏਗੀ।
ਠੀਕ ਹੈ ਜੀ। ਮਗਰ ਵੀ ਇਹਦੇ ਕੱਟੀ ਹੈਗੀ ਆ ਵੀਰਿਓ। ਤਾਂ ਇਹ ਖੁੱਲੇ ਥਣ ਭਾਂਡੇ ਦੀ ਮਾਲਕ ਆ।
ਹਾਂਜੀ ਹਾਂਜੀ
ਤਾਂ ਵੀਰੇ ਹਾਂ ਨਾ ਕਿੰਨੇ ਦੀ ਹੋ ਜੂ ਇਹ?
ਹਾਂਜੀ ਹਾਂਜੀ ਭਾਜੀ ਮੁੱਲ ਭਾਵੇਂ ਇਹਦਾ ਲੱਖ ਕਰ ਲਈਏ, ਭਾਵੇਂ ਨੱਬੇ ਪਚਾਨਵੇਂ, ਜਿੰਨੇ ਮਰਜ਼ੀ, ਜੈਸ ਨੂੰ ਮੈਂ ਦੇ ਦਾਂਗੇ ਪਚਾਸੀ ਹਜ਼ਾਰ ਦੀ,
ਕੀ ਬਾਤ ਹੈ। ਮਾਨ ਤਨ ਵੀਰ ਜੀ
ਦੀਵਾਲੀ ਬੰਪਰ ਕਰਦੇ ਯਾਰ ਇੱਕ ਵਾਰੀ।
ਕਰੋ ਜੀ।
ਅੱਸੀ ਹਜ਼ਾਰ ਦੀ ਪੂਰੇ ਦੇ ਦਾਂਗੇ।
ਅੱਸੀ ਦੀ,
ਹਾਂਜੀ
ਹੋਰ ਯਾਰ ਕੱਟ ਕੇ ਦੇ ਦਿਓ, ਦੋ ਦਿਓ
ਦੋ ਘੱਟ ਅੱਸੀ ਦੀ,
ਦੇ ਦਾਂਗੇ ਯਾਰ,
ਦੇ ਦਿਓ ਯਾਰ।
ਅਠੱਤਰ ਦੀ। ਕੀ ਬਾਤ ਹੈ ਜੀ।
ਦੇ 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 ਦਾਂਗੇ।
ਅੱਜ ਦੀਵਾਲੀ ਦੀਵਾਲੀ ਆਫਰ ਹੀ ਹੈ।
ਤਾਂ ਵੇਖੋ ਵੀਰਿਓ, ਬਹੁਤ ਜਾਇਜ਼ ਰੇਟ ਵੀਰ ਨੇ ਕੀਤਾ, ਦੀਵਾਲੀ ਆਫਰ ਹਨਾ।
ਹਾਂਜੀ ਹਾਂਜੀ ਹਾਂਜੀ
ਤਾਂ ਗਾੜੀ ਝੋਟੀ ਆ ਗਈ ਫਿਰ, ਸੂਈ ਹੈ ਜੀ ਇਹ।
ਭਾਜੀ ਇਹ ਸੂਈ ਕੱਟੀ, ਅੱਜ ਕੋਈ ਅੱਠਵਾਂ ਤੋਂ ਨੌਵਾਂ ਦਿਨ ਹੋ ਗਿਆ ਸੂਈ ਨੂੰ, ਮੂੰਹ ਦੀ ਦੋਂਦੀ ਚੌਗੀ ਲੱਗੀ ਆ।
ਸਿੰਗ ਸੁੰਗ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਲਿਓ।
ਤਾਂ ਲੇਵਾ ਵੀ ਬੜਾ ਸ਼ਾਨਦਾਰ ਵੀਰੇ। ਬੱਚਾ ਕੀ ਪਾਇਆ ਇਹਨੇ?
ਇਹਦੇ ਮਗਰ ਕੱਟਾ ਹੀ ਹੈ।
ਕੱਟਾ ਗਿਆ।
ਹਾਂਜੀ, ਪਹਿਲਾ ਸੂਆ, ਪਹਿਲਾ ਸੂਆ।
ਪਹਿਲਾ ਸੂਆ। ਤੇ ਕਿਵੇਂ ਦਾ ਚਵਾ ਵੀਰੇ?
ਮੈਂ ਭਾਈ ਮੈਂ ਕਹਿੰਦਾ ਹੱਥ ਲਾਉਣ ਦੀ ਵੀ ਨਹੀਂ ਲੋੜ ਪਊਗੀ, ਜਿਹੜੇ ਡੰਗਰ ਕਹਿ ਦਾਂਗੇ ਨਾ ਜੇ ਕੋਈ।
ਕੀ ਬਾਤ। ਥਣ ਬੜਾ ਪਿਆਰਾ ਲੱਗੇ ਇਹਨੂੰ।
ਹਾਂਜੀ ਹਾਂਜੀ,
ਕੱਟੀ ਕੱਟਾ ਮਗਰ ਰੱਖਿਆ।
ਇਹਦੇ ਮਗਰ ਕੱਟਾ।
ਵੇਖੋ ਵੀਰੇ, ਚੈੱਕ ਕਰ ਲਿਓ, ਥਣ ਬੜਾ ਪਿਆਰਾ ਲੱਗਿਆ ਤੇ ਐਂ ਸੋਹਣੀ ਝੋਟੀ ਆ, ਕੱਦ ਕਾਠ ਵਾਲੀ ਆ। ਸਿੰਗ ਦੀ ਗੱਲ ਕਰੀਏ ਤਾਂ ਵੀਰੇ ਫੇਸ ਕੁਆਲਿਟੀ ਬਹੁਤ ਸੋਹਣੀ ਝੋਟੀ ਦੀ। ਕਿਆ ਬਾਤ ਆ, ਬੱਚਾ ਆ ਗਿਆ ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਵੇਖੋ ਵੀਰੇ, ਬਹੁਤ ਚੰਗੀ ਝੋਟੀ ਆ ਗਈ ਹੈ ਵੀਰ। ਦੁੱਧ ਚੰਗਾ ਜਵਾਜੂ ਫਿਰ ਹਨਾ, ਥਣ ਥੁਣ ਬੜਾ ਲੱਗਿਆ।
ਭਾਜੀ ਦੁੱਧ ਕੱਟੀ ਗਿਆਰਾਂ ਬਾਰਾਂ ਕਿਲੋ ਰਮਾਨ ਦਈ ਜਾਊਗੀ ਪਹਿਲਾਂ ਇਹ। ਦੋਂਦੀ ਅਜੇ ਇਹ ਉਮਰ ਕੀ ਆ, ਬੱਚੀ ਤੇ ਹੈ ਅਜੇ।
ਮੁੱਲ ਵੀਰੇ
ਭਾਈ ਮੁੱਲ ਝੋਟੀ ਦਾ ਲੱਖ ਕਰ ਦਈਏ ਇੱਕ ਪੰਜ, ਜੈਸ ਨੂੰ ਨੱਬੇ ਹਜ਼ਾਰ ਦੀ ਦੇ ਦਾਂਗੇ।
ਦੋ ਛੱਡ ਦੋ।
ਵੇਲਾ ਜੇ ਤੇ ਮੁੱਲ ਜਾਇਜ਼ ਕਿ ਨਹੀਂ ਦੱਸਦੇ, ਆਪ ਹੀ ਗੱਲ ਕਰ ਲਾ ਹਨਾ।
ਨਹੀਂ ਜਾਇਜ਼ ਜਾਇਜ਼ ਮੁੱਲ ਤਾਂ ਜਾਇਜ਼ ਵੀਰੇ, ਮੰਗਣ ਭਾਵੇਂ ਇੱਕ ਪੰਜ ਮੰਗ ਲਾ, ਕਿਵੇਂ ਦੀ ਝੋਟੀ ਆ, ਚੰਗੇ ਪਸ਼ੂ ਦਾ ਮੁੱਲ ਹੀ ਕੋਈ ਨਹੀਂ।
ਹਾਂਜੀ, ਫੇਰ ਵੀ ਕੱਟੀ ਵਿਕਦੀ, ਲੱਖ ਦੀ ਵੀ ਕੱਟੀ ਵਿਕਦੀ ਆ। ਹਾਂਜੀ,
ਤਾਂ ਹੁਣ ਹਾਂ ਨਾ
ਜੈਸ ਨੂੰ ਪਚਾਸੀ ਦੀ ਦੇ ਦਾਂਗੇ।
ਪਚਾਸੀ ਦੀ,
ਹਾਂਜੀ,
ਦੀਵਾਲੀ ਆਫਰ ਦੇ ਦੇ ਇੱਕੀ ਦੀ।
ਕਿਆ ਬਾਤ,
ਦੋ ਛੱਡ ਦਾਂਗੇ ਯਾਰ।
ਦੋ ਤਰਿਆਸੀ ਦੀ।
ਹਾਂਜੀ, ਤਰਿਆਸੀ ਦੀ ਦੇ ਦਾਂਗੇ।
ਬਹੁਤ ਸੋਹਣੀ ਝੋਟੀ ਆ ਵੀਰੇ, ਫੋਨ ਜ਼ਰੂਰ ਕਰ ਲਿਓ ਵੀਰ ਨੂੰ, ਰੇਟ ਜਾਇਜ਼ ਆ।
ਬਹੁਤ ਸੋਹਣੀ ਖੁੱਲੀ।
ਬਾਕੀ ਇੱਥੇ ਵੀ ਚੱਲ ਗਿਆ ਹੋਵੇ ਤੁਹਾਨੂੰ ਪਸੰਦ ਜ਼ਰੂਰ।
ਹਾਂ ਯਾਰ, ਉਤਲਾ ਤਿੰਨ ਛੱਡ ਦਾਂਗੇ, ਪੂਰੇ ਅੱਸੀ ਦੀ ਦੇ ਦਾਂਗੇ। ਹੁਣ ਦਾ
ਪੂਰੇ ਅੱਸੀ ਦੀ।
ਇਹ ਦੀਵਾਲੀ ਆਫਰ ਹੀ ਦੇਤੀ ਹੈ ਜੀ।
ਅੱਸੀ ਤਿੰਨ ਛੱਡ ਦਾਂਗੇ ਅੱਸੀ।
ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੇ, ਐ ਨੁਕਰਾਂ ਦੇ ਥਣ ਆ ਗਏ ਆ, ਤਾਂ ਬਹੁਤ ਸੋਹਣੀ ਝੋਟੀ ਆ ਜੀ, ਰੇਟ ਜਾਇਜ਼ ਆ।
ਹਾਂਜੀ
ਹਾਂ ਵੀਰੇ, ਅਗੜੀ
ਭਾਜੀ, ਵੈੜ ਇਹਦੇ ਥੱਲੇ ਜਾਣੀ ਕਿ ਹੁਣ ਜਿਹੜਾ ਕੋਈ ਨੌ ਤੋਂ ਦਸ ਕਿਲੋ ਦੁੱਧ ਆ।
ਥਣ ਗੁਲਾਬੀ ਆ ਗਏ, ਬਹੁਤ ਸੋਹਣਾ ਥਣ ਲੱਗਿਆ, ਨੌ ਤੋਂ ਦਸ ਕਿਲੋ ਦੁੱਧ।
ਹਾਂਜੀ ਹਾਂਜੀ, ਬਹੁਤ ਵਧੀਆ ਚਵਾ ਚੂ ਲੱਗਾ ਚੋਣ। ਹਾਂਜੀ ਹਾਂਜੀ, ਡਰੀ ਜਾਂਦੀ, ਠੰਡੀ ਧੀਰੀ, ਕੋਈ ਰੱਸੀ ਨਹੀਂ ਪਾਉਣੀ, ਕੋਈ ਲੋੜ ਨਹੀਂ।
ਹੂੰ ਅੱਛਾ ਜੀ,
ਬੱਚਾ ਮਰ ਗਿਆ ਇਹਦਾ। ਹਾਂਜੀ, ਸੂਈ ਨੂੰ ਇੱਕ ਮਹੀਨਾ ਹੋ ਗਿਆ ਇਹਨੂੰ, ਆਪਣੇ ਲਾਗੋਂ ਲਈ ਹੈ।
ਹਾਂਜੀ ਖੋਲੋ ਵੀਰੇ,
ਹਾਂਜੀ, ਬਾਕੀ ਆ ਵੇਖ ਲਓ, ਭਾਵੇਂ ਉਦਾਂ ਡਰਦੀ ਉਦਾਂ ਉਹ ਡਰਦੀ ਗੱਲ ਨਹੀਂ।
ਉਹ ਡਰਨ ਕਰਕੇ
ਡਰਦੀ
ਉਹ ਕੋਈ ਨੀ, ਕੋਈ ਕੋਈ ਨਹੀਂ, ਖਲੋ ਜਾ,
ਖੋਲੋ।
ਗਲੀ ਚ ਵਿਖਾ ਦਨੇ ਤੁਹਾਨੂੰ ਖਲੋ।
ਵੇਖੋ ਵੀਰੇ, ਤੋਰਾ ਚੈੱਕ ਕਰ ਲਿਓ, ਥੋੜਾ ਜਿਹਾ ਡਰਦੀ ਹੈ ਨਾ, ਪਸ਼ੂ ਘਰ ਚੋਂ ਨਹੀਂ ਕੱਢੀ ਹੁੰਦੇ ਕਿਵੇਂ। ਵੇਖੋ ਵੀਰੇ, ਲੇਵਾ ਚੈੱਕ ਕਰ ਲਿਓ, ਸੋਹਣੀ ਵੈੜ, ਬੱਚਾ ਹਾਨੀ ਵੀਰ ਨੇ ਦੱਸਿਆ ਤੇ ਨੌ ਤੋਂ ਦਸ ਲੀਟਰ ਤੱਕ ਦੁੱਧ ਆ ਵੀਰ ਕਹਿੰਦਾ। ਤਾਂ ਵੱਛੀ ਹੈ ਸੋਹਣੀ ਸੁਨੱਖੀ ਵੀਰਿਓ, ਹੈ ਰਾਜੀ। ਤਾਂ ਲੇਵਾ ਚੈੱਕ ਕਰਿਓ, ਥਣ ਦੀ ਕੁਆਲਿਟੀ ਲਾ ਲਓ ਜਾਂਦੇ।
ਹੈ ਵੀਰੇ ਸੀਸ ਲੱਗ ਹੈ,
ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ, ਉਦਾਂ ਡਰੀ ਜਾਂਦੀ, ਕੋਈ ਗੱਲ ਨਹੀਂ।
ਡਰੀ ਹੈ ਨਾ, ਵਿਖਾ ਦੇ ਬਹਿ ਕੇ ਥੱਲੇ, ਥੱਲੇ ਬਹਿ ਕੇ ਵਿਖਾ ਦੇ।
ਹਾਂਜੀ ਹਾਂਜੀ ਹਾਂਜੀ, ਆ ਵੇਖ ਲਓ ਭਾਵੇਂ, ਇਹ ਕੋਈ ਗੱਲ
ਹੈ ਹੈ ਸੀਲ ਥੋੜਾ ਘਾਬਰੀ ਜਾਂਦੀ ਹੈ ਨਾ।
ਉਦਾਂ ਕਰ।
ਕਿਆ ਬਾਤ ਹੈ ਵੀਰੇ, ਵੰਗੇ ਤੋਂ ਬਿਨਾਂ ਹੀ ਆ। ਚੈੱਕ ਕਰ ਦਿਓ ਵੀਰੇ, ਸੀਸ ਲੱਗ ਆ, ਥੋੜਾ ਡਰਦੀ ਸੀ, ਉੱਪਰੇ ਥਾਂ ਤੇ ਪਸ਼ੂ ਡਰ ਜਾਂਦਾ ਹੈ ਨਾ।
ਹਾਂਜੀ
ਠੀਕ ਹੈ ਵੀਰੇ, ਠੀਕ ਹੈ ਜੀ। ਸੀਸ ਲੱਗ ਆ ਗਈ ਬਿਨਾਂ ਵੰਗੇ ਤੋਂ, ਦੁੱਧ ਨੌ ਤੋਂ ਦਸ ਲੀਟਰ, ਬੱਚਾ ਹਨੀ ਇਹਦਾ ਹਨਾ।
ਹਾਂਜੀ ਹਾਂਜੀ, ਬੱਚਾ ਭਾਜੀ ਮੁੱਲ ਇਹਦਾ ਤੋਪਣਾ ਵੈਣਾ ਜਿੰਨਾ ਹੀ ਕਰਦਾ।
ਤਾਂ ਮੁੱਲ ਵੀਰੇ ਇਹਦਾ? ਹਾਂਜੀ,
ਮੁੱਲ ਇਹਦਾ ਭਾਵੇਂ ਪੈਂਤੀ ਕਰਦੀ ਹੈ, ਭਾਵੇਂ ਚਾਲੀ ਕਰਦੀ ਹੈ, ਜੈਸ ਨੂੰ ਤੀਹ ਹਜ਼ਾਰ ਦੀ ਦੇ
ਮਰ ਜਾ।
ਦੋ ਛੱਡ ਦਿਓ, ਅਠਾਈ ਦੀ।
ਦੇ ਦਾਂਗੇ ਯਾਰ ਕੋਈ
ਦੀਵਾਲੀ ਆਫਰ ਵੀਰ ਜੀ
ਦੀਵਾਲੀ ਆਫਰ ਕਰਦੇ ਯਾਰ, ਹੋਰ ਹਜ਼ਾਰ ਘੱਟ ਦੇ ਦੇ।
ਦੇ ਇਹ ਹਜ਼ਾਰ ਘੱਟ ਸਤਾਈ ਦੀ ਦੇ ਦਾਂਗੇ।
ਸਤਾਈ ਦੀ, ਛੱਬੀ ਦੀ।
ਦੇ ਦੇ।
ਫੋਨ ਲਾਉਣ ਕੋਈ ਵੀਰ ਮੋੜਦੇ ਨੇ।
ਨਹੀਂ, ਸਤਾਈ ਦੀ ਦੇ ਦਾਂਗੇ ਹੁਣ ਯਾਰ, ਛੱਬੀ ਦੀ ਧੱਕਾ।
ਤੇ ਵੇਖੋ ਵੀਰਿਓ ਕਿ ਇਹੀ ਪਸ਼ੂ ਆ ਗਏ ਚਾਰ।
ਹਾਂਜੀ ਹਾਂਜੀ, ਨਹੀਂ ਭਾਜੀ, ਇੱਕ ਨਾ ਆਪਣੇ ਕੋਲ ਵੈੜ ਹੈ, ਦੁੱਧ ਦੇ ਥੱਲੇ ਅੱਠ ਤੋਂ ਨੌ ਕਿਲੋ, ਅੱਜ ਸੂਈ ਨੂੰ ਕੋਈ ਤੇਰਾਂ ਤੋਂ ਚੌਦਾਂ ਦਿਨ ਹੋ ਗਿਆ ਬੱਚਾ ਜੀ। ਇਹ ਭਾਜੀ ਆਪ ਨਾ ਪਚੱਤਰ ਹਜ਼ਾਰ ਦੀ ਵੈੜ ਲਈ ਤੇ ਇਹ ਮਗਰਲੇ ਥਾਂ ਤੋਂ ਤਿਲ ਹੋ ਗਈ ਆ। ਹੁਣ ਜੇ ਕਿਸੇ ਵੀਰ ਨੇ ਘਰ ਚੋਂ ਨੂੰ ਲੈਣੀ ਹੋਏ, ਜੈਸ ਨੂੰ ਵਿੱਚ ਛੱਬੀ ਹਜ਼ਾਰ ਦੀ ਦੇ ਦਾਂਗੇ।
ਪੰਜੀ ਦੀ ਦੀਵਾਲੀ ਆਫਰ ਵੀਰ ਜੀ ਤੇਈ ਦੀ,
ਦੇ ਦਾਂਗੇ ਯਾਰ, ਦੇ ਦਾਂਗੇ, ਕੋਈ ਗੱਲ।
ਹੋਰ ਜੀ ਦੋ ਘੱਟ ਦੇ ਦੇ ਯਾਰ, ਉਹ ਵੀ ਦੀਵਾਲੀ ਦੀਵਾਲੀ ਆਫਰ ਹੀ ਅੱਜ ਬਿਨਾਂ ਮੱਛਾਂ ਤੋਂ ਹੀ।
ਤੇਈ ਦੀ। ਕੋਈ ਫੋਨ ਲਾ ਲੇ ਬਾਕੀ। ਤੇ ਵੇਖੋ ਵੀਰੇ, ਇੱਕ ਥਾਂ ਤੋਂ ਤੇਲਾ ਤੇ ਕਿਵੇਂ ਵੀਰ ਨੇ ਦੱਸਿਆ ਚੰਗੇ ਰਿਕਾਰਡ ਵਾਲੀ ਸੀ ਵੈਸੇ ਤਾਂ।
ਆ ਵੀਡੀਓ ਹੀ ਪਾ ਦਾਂਗੇ ਦੀ, ਤਾਜੀ ਸੂਈ ਦੀ ਆਪਣੇ ਕੋਲ ਹੈਗੀ ਹੈ ਜਿੱਦਣ ਸੂਈ।
ਫੋਨ 'ਚ ਆ ਗਈ ਹੈ ਵੀਡੀਓ, ਕਦੋਂ ਸੱਤਰ ਦੀ ਵੇਚੀ ਸੀ।
ਹਾਂ ਦੱਸਾਂਗੇ।
ਠੰਡੀ ਸੀਲ ਸੁਨੱਖੀ ਇਹਦੀ,
ਮੈਂ ਕਹਿੰਦਾ ਭਾਜੀ ਵੀਡੀਓ ਅਗਲਾ ਚੈੱਕ ਕਰ ਲੇ ਵੀ ਉਹੀ ਵੈੜ ਹੈਗੀ ਕਿ ਨਹੀਂ, ਫਿਰ ਕਲਾਵਾਂਗੇ।
ਕਿਆ ਬਾਤ ਹੈ ਜੀ। ਤੇ ਹੁਣ ਜੈ ਜੀ
ਇੱਕਦਮ ਠੰਡੀ ਸੀਲ ਸੁਨੱਖੀ।
ਹਾਂਜੀ ਦੇ ਦਾਂਗੇ ਕੋਈ, ਹਾਂਜੀ ਦੇ ਦਾਂਗੇ।
ਸੀਲ ਬਹੁਤ ਆ ਜੀ। ਤਾਂ ਵੇਖੋ ਵੀਰੇ, ਵੀਰ ਕੋਲੇ ਪੰਜ ਪਸ਼ੂ ਆ ਗਏ ਆ, ਪੰਜ ਦੇ ਪੰਜ ਰੇਟ ਜਾਇਜ਼ ਆ, ਨੀਲੀਆਂ ਬੂਰੀਆਂ ਤਾਜ਼ੀਆਂ ਸੂਈਆਂ, ਚੰਗੇ ਰਿਕਾਰਡ ਵਾਲੀਆਂ, ਤਿਲਾਂ ਵਾਲੀਆਂ। ਬਾਕੀ ਵੀਰ ਨੂੰ ਫੋਨ ਲਾ ਲਿਓ, ਛੋਟ ਛੱਪਾ ਹੋ ਜੂ। ਇਹੋ ਬੇਨਤੀ ਹੁੰਦੀ ਹਰ ਵੀਡੀਓ 'ਚ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ ਜੀ। ਬਾਕੀ ਵੀਰ ਜੀ ਐਡਰੈਸ ਇੱਕ ਵਾਰੀ ਬੋਲਿਓ ਆਪਣਾ।
ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ, ਨਾਂ ਜੋਬਨ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।